ਉਧਰ ਲੁਧਿਆਣਾ ਦੇ ਲਾਡੋਵਾਲ ਦੇ ਵਿੱਚ ਕਿਸਾਨਾਂ ਨੇ ਦੂਜੇ ਦਿਨ ਵੀ ਟੋਲ ਪਲਾਜ਼ਾ ਬੰਦ ਰੱਖਿਆ। ਤਾਂ ANB news ਦੇ ਪੱਤਰਕਾਰ ਅਰਵਿੰਦ ਸਰਨਾ ਨੇ ਟੋਲ ਪਲਾਜ਼ੇ ਦਾ ਜਾਇਜ਼ਾ ਲਿਆ, ਤਾਂ ਉੱਥੇ ਹੀ ਕਿਸਾਨਾਂ ਦੇ ਨਾਲ ਖਾਸ ਤੌਰ ਤੇ ਗੱਲਬਾਤ ਕੀਤੀ ਗਈ ਹੈ।
ਲੁਧਿਆਣਾ ਦੇ ਲਾਡੋਵਾਲ ਟੋਲ ਪਲਾਜ਼ਾ ਅਸੀਂ ਖੜੇ ਹਾਂ। ਅੱਜ ਦੂਸਰਾ ਦਿਨ ਹੈ ਜਿੱਥੇ ਟੋਲ ਪਲਾਜ਼ਾ ਬਿਲਕੁਲ ਫ੍ਰੀ ਹੈ। ਤੁਸੀਂ ਦੇਖ ਸਕਦੇ ਹੋ ਗੱਡੀਆਂ ਬਿਲਕੁਲ ਜਾ ਰਹੀਆਂ ਨੇ, ਕੋਈ ਟੋਲ ਟੈਕਸ ਨਹੀਂ ਲੱਗ ਰਿਹਾ। ਇਹ 2 ਦਿਨ ਤੱਕ ਕਾਲ ਸੀਗੀ ਫ੍ਰੀ। ਹੋਰ ਅੱਜ ਦੇ ਦਿਨ ਜਦੋਂ ਕਿਸਾਨ ਜਥੇਬੰਦੀਆਂ ਨਾਲ ਇਹਨਾਂ ਦੀ ਮੀਟਿੰਗ ਹੋਣੀ ਹੈ ਤੇ ਗੱਲਬਾਤ ਹੋਣੀ ਹੈ ਕਿ ਅੱਗੇ ਇਹ ਕਿਹੜਾ ਸਟੈਪ ਚੁੱਕੂਗਾ। ਇਸੀ ਮੌਕੇ ਤੇ ਸਾਡੇ ਨਾਲ ਕੁਝ ਜਿਹੜੇ ਕਿਸਾਨ ਲੋਕ ਨੇ ਉਹ ਖੜੇ ਨੇ ਤੇ ਲਾਭ ਨੇ। ਸਰ, ਕੀ ਨਾਮ ਹੈ ਜੀ?
ਢਾਡੀ ਇਕਬਾਲ ਸਿੰਘ ਖਾਲਸਾ, ਮੀਤ ਪ੍ਰਧਾਨ ਫਿਲੌਰ, ਭਾਰਤੀ ਕਿਸਾਨ ਯੂਨੀਅਨ ਦੁਆਬਾ।
ਸਰ, ਪਹਿਲਾਂ ਸਿਰ 'ਚ ਪੱਟੀ ਬੰਦੀ ਹੈ ਕਿਉਂ?
ਇਹ ਸਿੰਘੂ ਬਾਰਡਰ ਦੀ ਜਿਹੜੀ ਇੱਥੋਂ ਬਹੀਰ ਘੱਤੀ ਸੀ ਜਾਣ ਲਈ, ਉਹਨੂੰ ਰੋਕਾਂ ਲੱਗੀਆਂ ਸ਼ੰਭੂ ਤੇ, ਤੇ ਸ਼ੰਭੂ ਦੀ ਇਹ ਨਿਸ਼ਾਨੀ ਹੈ। ਸਭ ਤੋਂ ਪਹਿਲੀ ਫੇਟ ਜਿਹੜੀ ਲੱਗੀ ਆ 3:15 ਤੇ ਉਹ ਮੇਰੇ ਲੱਗੀ ਹੈ।
ਠੀਕ ਹੋ ਹੁਣ ਤੁਸੀਂ?
ਹਾਂਜੀ, ਮੈਂ ਠੀਕ ਹਾਂ।
ਹੌਸਲੇ ਬੁਲੰਦ ਨੇ?
ਹੌਸਲੇ ਕਦੇ ਸਿੰਘਾਂ ਦੇ ਢੇਰੀ ਹੁੰਦੇ ਹੀ ਨਹੀਂ।
ਅੱਛਾ, ਇੱਕ ਟੋਲ ਪਲਾਜ਼ਾ ਅੱਜ ਖੁੱਲਾ ਹੈ, ਫ੍ਰੀ ਹੈ, ਕਦੋਂ ਤੱਕ ਹੈ?
ਇਹ ਵੈਸੇ ਪਹਿਲਾਂ ਹੋਰ ਯੂਨੀਅਨ ਦੀ ਕਾਲ ਸੀਗੀ, ਉਹਨਾਂ ਨੇ 2 ਦਿਨ ਦਾ ਰੱਖਿਆ ਸੀ ਤੇ ਅੱਜ ਉਹਨਾਂ ਨਾਲ ਗੱਲਬਾਤ ਹੋਈ ਹੈ। ਜੇ ਤਾਂ ਉਹ ਸ਼ਾਮ ਨੂੰ ਚਲੇ ਗਏ ਛੱਡ ਕੇ ਤੇ ਫਿਰ ਇਹਨੂੰ ਕੰਟੀਨਿਊ 'ਚ ਜਿੰਨਾ ਚਿਰ ਧਰਨਾ ਚੱਲਦਾ ਆਪਣਾ, ਜਿੱਦਾਂ ਅੱਗੇ ਆਪਾਂ ਕੀਤਾ ਸੀ ਇਹਨੂੰ ਪਿਛਲੇ ਧਰਨੇ ਵਿੱਚ 14 ਮਹੀਨੇ ਇਹਨੂੰ ਫ੍ਰੀ ਕਰਕੇ ਰੱਖਿਆ ਸੀ, ਫਿਰ ਜਿੰਨਾ ਚਿਰ ਧਰਨਾ ਚੱਲੂਗਾ ਇਹਨੂੰ ਉਨਾ ਚਿਰ ਆਪਾਂ ਫ੍ਰੀ ਕਰਕੇ ਰੱਖਾਂਗੇ।
ਚਲੋ ਜੀ, ਜਦੋਂ ਤੱਕ ਇਹਨਾਂ ਦੀ ਦੂਸਰਿਆਂ ਦੀ ਕਾਲ ਹੈ, ਪਹਿਲੇ ਉਹਨਾਂ ਦਾ ਇੰਤਜ਼ਾਰ ਕਰੋ।
ਅਸੀਂ ਅੱਜ ਉਹਨਾਂ ਦੀ ਅੱਜ ਅਸੀਂ ਸਪੋਰਟ ਤੇ ਆਏ ਹਾਂ। ਭਾਰਤੀ ਕਿਸਾਨ ਯੂਨੀਅਨ ਦੁਆਬਾ ਉਹਨਾਂ ਦੀ ਸਪੋਰਟ ਕਰਦੀ ਆ।
ਬਿਲਕੁਲ ਜੀ, ਤੁਹਾਨੂੰ ਤਸਵੀਰਾਂ ਫਿਰ ਮੈਂ ਦਿਖਾਊਂਗਾ ਇੱਕ ਵਾਰ। ਟੋਲ ਪਲਾਜ਼ਾ ਦੇਖੋ ਜੀ, ਓਪਨ ਕੀਤਾ ਹੋਇਆ ਹੈ, ਫ੍ਰੀ ਚ ਗੱਡੀਆਂ ਲੰਘ ਰਹੀਆਂ ਨੇ। ਲਾਡੋਵਾਲ ਟੋਲ ਹੈ, ਟੋਲ ਸਭ ਤੋਂ ਮਹਿੰਗਾ ਟੋਲ ਹੈ, ਲੁਧਿਆਣੇ ਪੈਂਦਾ ਹੈ। ਹਾਲਾਂਕਿ ਅੱਜ ਗੱਲਬਾਤ ਹੋਣੀ ਕਿਸਾਨਾਂ ਨਾਲ, ਉਸ ਤੋਂ ਬਾਅਦ ਫੈਸਲਾ ਹੋਣਾ ਹੈ ਕਿ ਅੱਗੇ ਕੀ ਕੀਤਾ ਜਾਵੇ। ਲੁਧਿਆਣਾ ਲਾਡੋਵਾਲ ਤੋਂ ਮੈਂ ਅਰਵਿੰਦਰ ਸਰਾਣਾ, ANB news.